ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ, ਖੁਦ ਬਾਈਬਲ ਪੜ੍ਹੋ। ਖੁਦ ਬਾਈਬਲ ਪੜ੍ਹਨਾ। ਬਾਈਬਲ ਪੜ੍ਹਨ ਦੇ ਮਹੱਤਵ ਉੱਤੇ ਇੱਕ ਸੀਰੀਜ਼ ਦੇ ਨਾਲ ਇਹ ਵਿਸ਼ੇ ਕਈ ਕਾਰਨਾਂ ਤੋਂ ਬਹੁਤ ਮਹੱਤਵਪੂਰਨ ਹੈ। ਜਿਸ ਤਰ੍ਹਾਂ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਹੈ, ਅਸੀਂ ਇਸ ਯੁੱਗ ਦੇ ਅੰਤ ਵਿੱਚ ਰਹਿ ਰਹੇ ਹਾਂ ਅਤੇ ਯੀਸ਼ੂ ਮਸੀਹ ਦਾ ਦੂਸਰਾ ਆਗਮਨ ਬਹੁਤ ਨੇੜੇ ਹੈ। ਜਦੋਂ ਯੀਸ਼ੂ ਪ੍ਰਿਥਵੀ ਉੱਤੇ ਸੀ ਤਾਂ ਉਸਨੇ ਆਪਣੇ ਪ੍ਰੇਰਿਤਾਂ ਨੂੰ ਕਿਹਾ ਕਿ ਉਸ ਦੀ ਵਾਪਸੀ ਤੋਂ ਪਹਿਲੇ ਦੇ ਸਾਲ ਤੇਜ਼ੀ ਨਾਲ ਅਰਾਜਕ ਹੋ ਜਾਣਗੇ। ਯੀਸ਼ੂ ਨੇ ਚੇਤਾਵਨੀ ਦਿੱਤੀ ਕਿ ਉਸ ਸਮੇਂ ਅਧਰਮ ਬਹੁਤ ਵਧੇਰੇ ਹੋਵੇਗਾ ਤੇ ਵਿਆਪਕ ਧਾਰਮਿਕ ਛਲ ਹੋਵੇਗਾ, ਝੂਠੇ ਮਸੀਹੀ ਅਤੇ ਝੂਠੇ ਭਵਿੱਖਵਕਤਾਵਾਂ ਦੇ ਦੁਆਰਾ, ਜੋ ਬਹੁਤਿਆਂ ਨੂੰ ਧੋਖਾ ਦੇਣਗੇ। ਅਜਿਹੀ ਘਟਨਾਵਾਂ ਜੋ ਵੱਡੇ ਭੈ ਦਾ ਕਾਰਨ ਬਣਦੀਆਂ ਹਨ, ਇਹ ਤੇਜ਼ੀ ਨਾਲ ਘਟਣਗੀਆਂ ਅਤੇ ਸੰਸਾਰ ਉੱਤੇ ਹਰ ਤਰ੍ਹਾਂ ਦਾ ਕਲੇਸ਼ ਹੋਵੇਗਾ। ਮੱਤੀ ਅਧਿਆਇ 24 ਆਇਤ 3 ਅਤੇ 25, ਲੂਕਾ ਅਧਿਆਇ 21 ਆਇਤ 25 ਅਤੇ 28। ਬਾਈਬਲ ਵਿੱਚ ਦਰਜ ਕੀਤੀ ਗਈ ਜਾਣਕਾਰੀ ਸਾਨੂੰ ਅਰਾਜਕਤਾ ਅਤੇ ਧਾਰਮਿਕ ਧੋਖੇ ਤੋਂ ਸਾਵਧਾਨ ਰਹਿਣ ਵਿੱਚ ਮਦਦ ਕਰੇਗੀ। ਅਰਾਜਕਤਾ ਪਹਿਲੇ ਤੋਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਹੋਰ ਜ਼ਿਆਦਾ ਬਦਤਰ ਅਤੇ ਬਦਤਰ ਹੁੰਦੀ ਜਾਵੇਗੀ। ਹਾਲਾਂਕਿ ਕਈ ਇਮਾਨਦਾਰ ਮਸੀਹੀ ਵੀ ਨਿਯਮਿਤ ਰੂਪ ਨਾਲ ਬਾਈਬਲ ਪੜ੍ਹਨ ਨਾਲ ਸੰਘਰਸ਼ ਕਰਦੇ ਹਨ। ਉਹ ਕਹਿੰਦੇ ਹਨ, ਮੈਨੂੰ ਨਹੀਂ ਪਤਾ ਕਿ ਇਸ ਨੂੰ ਕਿੱਥੋਂ ਤੋਂ ਸ਼ੁਰੂ ਕਰਨਾ ਹੈ, ਇਹ ਬੋਰਿੰਗ ਹੈ। ਅਤੇ ਉਹ ਸਮਝ ਨਹੀਂ ਪਾਉਂਦੇ ਕਿ ਉਹ ਕੀ ਪੜ੍ਹਦੇ ਹਨ ਅਤੇ ਇਸ ਤੋਂ ਬਹੁਤ ਘੱਟ ਲਾਭ ਉਠਾਉਂਦੇ ਹਨ। ਜਦੋਂ ਉਹ ਪੜ੍ਹਦੇ ਹਨ ਤਾਂ ਉਹ ਅਕਸਰ ਅਪ੍ਰਭਾਵੀ ਰੂਪ ਨਾਲ ਇਸ ਨੂੰ ਪੜ੍ਹਦੇ ਹਨ। ਇਸ ਸ਼੍ਰਿੰਖਲਾ ਵਿੱਚ ਮੈਂ ਬਾਈਬਲ ਕੀ ਹੈ ਅਤੇ ਇਹ ਤੁਹਾਡੇ ਲਈ ਕੀ ਕਰੇਗੀ ਅਤੇ ਕੀ ਨਹੀਂ ਕਰੇਗੀ, ਇਹ ਸਮਝਾ ਕੇ ਵਧੇਰੇ ਤੋਂ ਵਧੇਰੇ ਲੋਕਾਂ ਨੂੰ ਬਾਈਬਲ ਪੜ੍ਹਨ ਦੇ ਲਈ ਪ੍ਰੇਰਿਤ ਕਰਨ ਦੀ ਉਮੀਦ ਕਰਦੀ ਹਾਂ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਅਸੀਂ ਇਸ ਉੱਤੇ ਭਰੋਸਾ ਕਿਉਂ ਕਰ ਸਕਦੇ ਹਾਂ। ਮੈਂ ਤੁਹਾਨੂੰ ਪ੍ਰਭਾਵੀ ਢੰਗ ਨਾਲ ਬਾਈਬਲ ਪੜ੍ਹਨ ਦੇ ਤਰੀਕੇ ਦੇ ਬਾਰੇ ਵਿੱਚ ਵਿਵਹਾਰਿਕ ਨਿਰਦੇਸ਼ ਦੇਵਾਂਗੀ। ਬਾਈਬਲ ਮਾਨਵ ਜਾਤੀ ਦੇ ਲਈ ਆਪ ਪਰਮੇਸ਼ਵਰ ਦਾ ਪ੍ਰਕਾਸ਼ਨ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਹਾਡੇ ਕੋਲ ਸਵਰਗ ਤੋਂ ਰਹੱਸਮਈ ਅਨੁਭਵ ਜਾਂ ਅਲੌਕਿਕ ਦਰਸ਼ਨ ਹੋਣਗੇ। ਪਰਮੇਸ਼ਵਰ ਆਪਣੇ ਆਪ ਨੂੰ ਬਾਈਬਲ ਵਿੱਚ ਪ੍ਰਗਟ ਕਰਦਾ ਹੈ। ਉਸ ਦੇ ਸੁਭਾਅ ਅਤੇ ਚਰਿੱਤਰ, ਉਸ ਦੀ ਇੱਛਾ ਅਤੇ ਕੰਮਾਂ ਨੂੰ, ਉਸ ਦੇ ਉਦੇਸ਼ਾਂ ਅਤੇ ਯੋਜਨਾਵਾਂ ਦੇ ਬਾਰੇ ਵਿੱਚ ਜਾਣਕਾਰੀ ਦੇ ਕੇ। ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਰ ਨੇ ਮਨੁੱਖ ਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਹੈ ਅਤੇ ਉਸਨੇ ਪ੍ਰਿਥਵੀ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਇੱਕ ਘਰ ਹੋਣ ਦੇ ਲਈ ਬਣਾਇਆ ਹੈ। ਅਫੀਸੀਓ ਅਧਿਆਇ 1 ਆਇਤ 4 ਅਤੇ 5, ਯਸ਼ਾਯਾ ਅਧਿਆਇ 45 ਆਇਤ 18।
ਬਾਈਬਲ ਸਾਨੂੰ ਇਹ ਵੀ ਦੱਸਦੀ ਹੈ ਕਿ ਮਾਨਵ ਜਾਤੀ ਨੇ ਪਾਪ ਦੇ ਮਾਧਿਅਮ ਨਾਲ ਪਰਮੇਸ਼ਵਰ ਤੋਂ ਸੁਤੰਤਰਤਾ ਨੂੰ ਚੁਣਿਆ ਹੈ। ਪਾਪ ਨੇ ਨਾ ਕੇਵਲ ਪ੍ਰਿਥਵੀ ਨੂੰ ਨੁਕਸਾਨ ਪਹੁੰਚਾਇਆ ਹੈ, ਇਸ ਨੇ ਸਾਨੂੰ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਅਯੋਗ ਬਣਾ ਦਿੱਤਾ ਹੈ। ਲੇਕਿਨ ਬਾਈਬਲ ਦੇ ਸ਼ੁਰੂਆਤੀ ਪੰਨਿਆਂ ਵਿੱਚ ਬਾਈਬਲ ਇੱਕ ਛੁਡਾਉਣ ਵਾਲੇ ਯੀਸ਼ੂ ਮਸੀਹ ਦੇ ਆਉਣ ਦਾ ਵਾਅਦਾ ਕਰਦੀ ਹੈ, ਜੋ ਪਾਪ ਤੋਂ ਹੋਈ ਹਾਨੀ ਨੂੰ ਪੂਰਾ ਕਰੇਗਾ। ਉਤਪਤੀ ਅਧਿਆਇ 3 ਆਇਤ 15। ਯੀਸ਼ੂ ਕਰੂਸ ਉੱਤੇ ਆਪਣੀ ਬਲੀਦਾਨਿਕ ਮ੍ਰਿਤੂ ਦੇ ਮਾਧਿਅਮ ਨਾਲ ਪਾਪ ਦਾ ਭੁਗਤਾਨ ਕਰਨ ਦੇ ਲਈ ਪਹਿਲੀ ਵਾਰ ਪ੍ਰਿਥਵੀ ਉੱਤੇ ਆਇਆ ਸੀ ਅਤੇ ਉਸ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਮਾਨਵਤਾ ਨੂੰ ਪਰਮੇਸ਼ਵਰ ਦੇ ਪਰਿਵਾਰ ਵਿੱਚ ਬਹਾਲ ਕਰਨ ਦਾ ਮਾਰਗ ਖੋਲ੍ਹ ਦਿੱਤਾ ਗਿਆ ਸੀ। ਪਹਿਲਾ ਪਤਰਸ ਅਧਿਆਇ 3 ਆਇਤ 18। ਉਹ ਪਾਪ, ਭ੍ਰਿਸ਼ਟਾਚਾਰ ਅਤੇ ਮ੍ਰਿਤੂ ਨੂੰ ਦੂਰ ਕਰਕੇ ਪਰਮੇਸ਼ਵਰ ਦੇ ਪਰਿਵਾਰ ਦੇ ਘਰ ਪ੍ਰਿਥਵੀ ਨੂੰ ਬਹਾਲ ਕਰਨ ਦੇ ਲਈ ਫਿਰ ਤੋਂ ਆਵੇਗਾ। ਉਹ ਇੱਥੇ ਆਪਣਾ ਅਨੰਤ ਰਾਜ ਸਥਾਪਿਤ ਕਰੇਗਾ ਅਤੇ ਹਮੇਸ਼ਾ ਦੇ ਲਈ ਆਪਣੇ ਪਰਿਵਾਰ ਦੇ ਨਾਲ ਰਹੇਗਾ। ਪ੍ਰਕਾਸ਼ਿਤ ਵਾਕਿਆ ਅਧਿਆਇ 21 ਆਇਤ 22। ਬਾਈਬਲ ਸਾਨੂੰ ਵੱਡੀ ਤਸਵੀਰ ਦਿੰਦੀ ਹੈ, ਮਾਨਵਤਾ ਦੇ ਲਈ ਪਰਮੇਸ਼ਵਰ ਦੀ ਸਮਗਰ ਯੋਜਨਾ। ਜਦੋਂ ਤੁਸੀਂ ਇਸ ਵੱਡੀ ਤਸਵੀਰ ਨੂੰ ਸਮਝਦੇ ਹੋ ਤਾਂ ਇਹ ਤੁਹਾਡੇ ਪਰਿਪੇਖ ਨੂੰ ਬਦਲ ਦਿੰਦੀ ਹੈ, ਜੋ ਤਾਂ ਤੁਹਾਨੂੰ ਤੁਹਾਡੇ ਜੀਵਨ ਦੀ ਕਠਿਨਾਈਆਂ ਨਾਲ ਨਜਿੱਠਣ ਦੇ ਤਰੀਕੇ ਨੂੰ ਪ੍ਰਭਾਵਿਤ ਕਰਦੀ ਹੈ। ਬਾਈਬਲ ਤੁਹਾਨੂੰ ਇਹ ਦੇਖਣ ਵਿੱਚ ਮਦਦ ਕਰਦੀ ਹੈ ਕਿ ਪਰਮੇਸ਼ਵਰ ਦਾ ਆਪਣੇ ਤੁਹਾਡੇ ਜੀਵਨ ਦੇ ਲਈ ਇੱਕ ਉਦੇਸ਼ ਹੈ। ਸਰਵਸ਼ਕਤੀਮਾਨ ਪਰਮੇਸ਼ਵਰ ਚਾਹੁੰਦਾ ਹੈ ਕਿ ਤੁਸੀਂ ਉਸ ਦਾ ਪੁੱਤਰ ਜਾਂ ਪੁੱਤਰੀ ਬਣੋ ਅਤੇ ਫਿਰ ਉਸ ਦੇ ਨਾਲ ਪ੍ਰੇਮਪੂਰਨ ਸੰਬੰਧ ਵਿੱਚ ਰਹੋ। ਬਾਈਬਲ ਤੁਹਾਨੂੰ ਆਸ਼ਾ ਦਿੰਦੀ ਹੈ ਕਿ ਜੋ ਤੁਹਾਨੂੰ ਇਸ ਬਹੁਤ ਕਠਿਨ ਜੀਵਨ ਵਿੱਚ ਜੀਵਨ ਦੇ ਨਾਲ ਨਜਿੱਠਣ ਵਿੱਚ ਮਦਦ ਕਰਦੀ ਹੈ। ਇਹ ਸਾਨੂੰ ਆਸ਼ਵਸਤ ਕਰਦੀ ਹੈ ਕਿ ਅਸੀਂ ਕੇਵਲ ਆਪਣੀ ਵਰਤਮਾਨ ਸਥਿਤੀ ਤੋਂ ਇਸ ਦੁਨੀਆ ਤੋਂ ਗੁਜ਼ਰ ਰਹੇ ਹਾਂ ਅਤੇ ਇਹ ਕਿ ਸਭ ਤੋਂ ਚੰਗਾ ਆਉਣਾ ਅਜੇ ਬਾਕੀ ਹੈ ਇਸ ਜੀਵਨ ਦੇ ਬਾਅਦ ਦੇ ਜੀਵਨ ਵਿੱਚ। ਇਹ ਸਾਨੂੰ ਆਸ਼ਵਸਤ ਕਰਦੀ ਹੈ ਕਿ ਸਾਡਾ ਪਿਤਾ ਸਾਨੂੰ ਤਦ ਤੱਕ ਸੰਭਾਲੇ ਰੱਖੇਗਾ ਜਦੋਂ ਤੱਕ ਕਿ ਉਹ ਸਾਨੂੰ ਜੀਵਨ ਦੀਆਂ ਕਠਿਨਾਈਆਂ ਵਿੱਚੋਂ ਬਾਹਰ ਨਹੀਂ ਕੱਢ ਲੈਂਦਾ। ਬਾਈਬਲ ਵਾਸਤਵ ਵਿੱਚ ਪੜ੍ਹਨ ਦੇ ਲਈ ਇੱਕ ਕਠਿਨ ਪੁਸਤਕ ਹੈ, ਆਂਸ਼ਿਕ ਰੂਪ ਵਿੱਚ, ਕਿਉਂਕਿ ਇਹ ਅਸੀਂ ਸਮਝ ਨਹੀਂ ਪਾਉਂਦੇ ਹਾਂ ਕਿ ਲੇਖਕਾਂ ਨੇ ਇਸ ਨੂੰ ਕਿਉਂ ਲਿਖਿਆ, ਇਹ ਕਿਸ ਸੰਸਕ੍ਰਿਤੀ ਵਿੱਚ ਲਿਖੀ ਗਈ ਸੀ ਜਾਂ ਕਿਸ ਸਾਹਿਤਿਕ ਸ਼ੈਲੀ ਅਤੇ ਭਾਸ਼ਾਵਾਂ ਦਾ ਉਹਨਾਂ ਨੇ ਉਪਯੋਗ ਕੀਤਾ ਸੀ। ਆਓ ਇਸ ਸੰਦੇਸ਼ ਨੂੰ ਬਾਈਬਲ ਦੇ ਉਦੇਸ਼ ਅਤੇ ਸੰਰਚਨਾ ਦੇ ਬਾਰੇ ਵਿੱਚ ਕੁਝ ਬੁਨਿਆਦੀ ਕਥਨਾਂ ਦੇ ਨਾਲ ਸ਼ੁਰੂ ਕਰਦੇ ਹਾਂ, ਨਾਲ ਹੀ ਨਾਲ ਲੇਖਕਾਂ ਨੇ ਇਸ ਨੂੰ ਕਿਉਂ ਲਿਖਿਆ। ਬਾਈਬਲ ਸ਼ਬਦ ਇੱਕ ਲੈਟਿਨ ਸ਼ਬਦ ਤੋਂ ਆਉਂਦਾ ਹੈ ਜਿਸ ਦਾ ਅਰਥ ਹੈ ਕਿਤਾਬਾਂ। ਬਾਈਬਲ ਵਾਸਤਵ ਵਿੱਚ 66 ਕਿਤਾਬਾਂ ਅਤੇ ਪੱਤਰਾਂ ਦਾ ਇੱਕ ਇਕੱਠ ਹੈ।
ਕਿਤਾਬਾਂ 40 ਤੋਂ ਵਧੇਰੇ ਲੇਖਕਾਂ ਦੁਆਰਾ ਲਿਖੀਆਂ ਗਈਆਂ ਸਨ। ਤਿੰਨ ਵੱਖ-ਵੱਖ ਮਹਾਂਦੀਪ ਏਸ਼ੀਆ, ਅਫਰੀਕਾ ਅਤੇ ਯੂਰਪ, 1500 ਸਾਲ ਦੀ ਅਵਧੀ ਵਿੱਚ, 1400 ਈਸਾ ਪੂਰਵ ਤੋਂ 100 ਈਸਾ ਈਸਵੀ ਤੱਕ। ਫਿਰ ਵੀ ਇਹਨਾਂ ਦਸਤਾਵੇਜ਼ਾਂ ਦਾ ਇੱਕ ਸੁਸੰਗਤ ਵਿਸ਼ਾ ਹੈ। ਕੁੱਲ ਮਿਲਾ ਕੇ ਇਹ ਇੱਕ ਪਰਿਵਾਰ ਦੇ ਲਈ ਪਰਮੇਸ਼ਵਰ ਦੀ ਇੱਛਾ ਅਤੇ ਯੀਸ਼ੂ ਦੇ ਮਾਧਿਅਮ ਨਾਲ ਉਸ ਪਰਿਵਾਰ ਨੂੰ ਬਚਾਉਣ ਦੇ ਬਾਰੇ ਵਿੱਚ ਜਾਣਕਾਰੀ ਦਿੰਦਾ ਹੈ। ਬਾਈਬਲ ਦੀ ਹਰੇਕ ਪੁਸਤਕ ਯੀਸ਼ੂ ਦੁਆਰਾ ਛੁਟਕਾਰੇ ਦੀ ਕਹਾਣੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਜੋੜਦੀ ਹੈ ਜਾਂ ਅੱਗੇ ਵਧਾਉਂਦੀ ਹੈ। ਬਾਈਬਲ ਦੀ ਵਿਸ਼ੇਵਸਤੂ ਲਗਭਗ 50% ਇਤਿਹਾਸ, 25% ਭਵਿੱਖਬਾਣੀ ਅਤੇ ਜੀਣ ਦੇ ਲਈ 25% ਨਿਰਦੇਸ਼ ਹਨ। ਪੁਸਤਕਾਂ ਦੇ ਇਸ ਸੰਗ੍ਰਹਿ ਵਿੱਚ ਦੋ ਪ੍ਰਮੁੱਖ ਵਿਭਾਜਨ ਹਨ, ਪੁਰਾਣਾ ਨੇਮ ਅਤੇ ਨਵਾਂ ਨੇਮ। ਪੁਰਾਣੇ ਨੇਮ ਵਿੱਚ 39 ਪੁਸਤਕਾਂ ਹਨ, ਜੋ ਮੂਲ ਪ੍ਰਾਥਮਿਕ ਰੂਪ ਵਿੱਚ ਤੋਂ ਇਬਰਾਨੀ ਹਿਬਰੂ ਭਾਸ਼ਾ ਵਿੱਚ ਲਿਖੀਆਂ ਗਈਆਂ ਹਨ। ਇਹ ਮੁੱਖ ਰੂਪ ਤੋਂ ਯਹੂਦੀ ਲੋਕਾਂ, ਇਜ਼ਰਾਈਲ ਦਾ ਇਤਿਹਾਸ ਹੈ, ਜਿਨ੍ਹਾਂ ਲੋਕਾਂ ਦੇ ਸਮੂਹ ਵਿੱਚ ਯੀਸ਼ੂ ਦਾ ਜਨਮ ਹੋਇਆ ਸੀ। ਇਹ ਇੰਗਿਤ ਕਰਦਾ ਹੈ ਕਿ ਯੀਸ਼ੂ ਦਾ ਆਗਮਨ ਉਸ ਦੇ ਬਾਰੇ ਵਿੱਚ ਕਈ ਭਵਿੱਖਬਾਣੀਆਂ ਦੇ ਨਾਲ ਨਾਲ ਹੀ ਉਹਨਾਂ ਘਟਨਾਵਾਂ ਦੇ ਨਾਲ ਜੋ ਉਸ ਨੂੰ ਪੂਰਵ ਸੂਚਿਤ ਕਰਦੀਆਂ ਹਨ। ਨਵਾਂ ਨੇਮ 27 ਪੁਸਤਕਾਂ ਇਸ ਸੰਸਾਰ ਵਿੱਚ ਯੀਸ਼ੂ ਦੇ ਜਨਮ, ਉਸ ਦੀ ਸੇਵਕਾਈ, ਉਸ ਦੀ ਮ੍ਰਿਤੂ ਅਤੇ ਜੀ ਉੱਠਣ ਦਾ ਇੱਕ ਅਭਿਲੇਖ ਹੈ। ਇਹ ਮੂਲ ਰੂਪ ਤੋਂ ਯੂਨਾਨੀ ਵਿੱਚ ਯੀਸ਼ੂ ਦੇ ਪ੍ਰੇਰਿਤਾਂ, ਗਵਾਹਾਂ ਦੁਆਰਾ ਲਿਖਿਆ ਗਿਆ ਸੀ, ਜੋ ਉਸ ਦੇ ਕਰੀਬੀ ਸਹਿਯੋਗੀ ਸਨ। ਉਹ ਲੋਕ ਜੋ ਯੀਸ਼ੂ ਦੇ ਨਾਲ ਹਰ ਰੋਜ਼ ਚੱਲਦੇ ਅਤੇ ਉਸ ਦੇ ਨਾਲ ਗੱਲ ਕਰਦੇ ਸਨ। ਉਹਨਾਂ ਨੇ ਉਹਨਾਂ ਘਟਨਾਵਾਂ ਦੇ ਬਾਰੇ ਵਿੱਚ ਲਿਖਿਆ ਜੋ ਉਹਨਾਂ ਨੇ ਦੇਖਿਆ ਸਨ। ਪਹਿਲਾ ਯੂਹੰਨਾ ਅਧਿਆਇ 1 ਆਇਤ 1 ਅਤੇ 3, ਦੂਸਰਾ ਪਤਰਸ ਅਧਿਆਇ 1 ਆਇਤ 16, ਪ੍ਰੇਰਿਤਾਂ ਦੇ ਕੰਮ ਅਧਿਆਇ 4 ਆਇਤ 19 ਅਤੇ 20। ਬਾਈਬਲ ਪ੍ਰਗਤੀਸ਼ੀਲ ਪ੍ਰਕਾਸ਼ਨ ਹੈ। ਇਹ ਹੌਲੀ-ਹੌਲੀ ਯੀਸ਼ੂ ਅਤੇ ਉਸ ਦੇ ਪਰਿਵਾਰ ਦੇ ਲਈ ਪਰਮੇਸ਼ਵਰ ਦੀ ਯੋਜਨਾ ਨੂੰ ਪ੍ਰਗਟ ਕਰਦੀ ਹੈ, ਜਦੋਂ ਤੱਕ ਕਿ ਸਾਡੇ ਕੋਲ ਯੀਸ਼ੂ ਅਤੇ ਯੋਜਨਾ ਦਾ ਪੂਰਨ ਪ੍ਰਕਾਸ਼ਨ ਨਹੀਂ ਹੋ ਜਾਂਦਾ, ਜੋ ਨਵੇਂ ਨੇਮ ਵਿੱਚ ਦਿੱਤਾ ਗਿਆ ਹੈ, ਕਿਉਂਕਿ ਨਵਾਂ ਨੇਮ ਪੁਰਾਣੇ ਵਿੱਚ ਪ੍ਰਤਿਗਿਆ ਦੀ ਵਾਅਦੇ ਅਤੇ ਭਵਿੱਖਬਾਣੀਆਂ ਦੇ ਘਟਨਾਵਾਂ ਦਾ ਇੱਕ ਰਿਕਾਰਡ ਹੈ। ਪੁਰਾਣੇ ਨੇਮ ਨੂੰ ਸਮਝਣਾ ਬਹੁਤ ਆਸਾਨ ਹੈ ਜਦੋਂ ਇਸ ਨੂੰ ਨਵੇਂ ਨੇਮ ਦੇ ਵਧੇਰੇ ਪ੍ਰਕਾਸ਼ ਦੇ ਮਾਧਿਅਮ ਨਾਲ ਫਿਲਟਰ ਕੀਤਾ ਜਾਂਦਾ ਹੈ। ਬਾਈਬਲ ਦਾ ਸਫਲ ਪਠਨ ਪਹਿਲੇ ਨਵੇਂ ਨੇਮ ਨੂੰ ਸਮਝਣ ਦੇ ਨਾਲ ਸ਼ੁਰੂ ਹੁੰਦਾ ਹੈ। ਬਾਈਬਲ ਅਦਭੁਤ ਹੈ। ਅਜਿਹੀ ਹੋਰ ਕੋਈ ਪੁਸਤਕ ਨਹੀਂ ਹੈ, ਕਿਉਂਕਿ ਇਹ ਪਰਮੇਸ਼ਵਰ ਦੇ ਵੱਲੋਂ ਇੱਕ ਪੁਸਤਕ ਹੈ। ਜਿਨ੍ਹਾਂ ਲੋਕਾਂ ਨੇ ਇਸ ਨੂੰ ਲਿਖਿਆ, ਉਹ ਪਰਮੇਸ਼ਵਰ ਦੇ ਪਵਿੱਤਰ ਆਤਮਾ ਤੋਂ ਪ੍ਰੇਰਿਤ ਸਨ। ਸਾਰਾ ਪਵਿੱਤਰ ਸ਼ਾਸਤਰ ਪਰਮੇਸ਼ਵਰ ਦੀ ਪ੍ਰੇਰਣਾ ਤੋਂ ਦਿੱਤਾ ਗਿਆ ਹੈ। ਦੂਸਰਾ ਤਿਮੋਥਿਉਸ ਅਧਿਆਇ 3 ਆਇਤ 16।
ਪਵਿੱਤਰ ਸ਼ਾਸਤਰ ਇੱਕ ਸ਼ਬਦ ਤੋਂ ਆਉਂਦਾ ਹੈ ਜਿਸ ਦਾ ਅਰਥ ਹੈ ਲਿਖਣਾ। ਪਵਿੱਤਰ ਸ਼ਾਸਤਰ ਪਰਮੇਸ਼ਵਰ ਦਾ ਲਿਖਿਤ ਵਚਨ ਬਾਈਬਲ ਹੈ। ਯੂਨਾਨੀ ਸ਼ਬਦ ਅਨੁਵਾਦਿਤ ਪ੍ਰੇਰਨਾ ਦਾ ਅਰਥ ਹੈ ਪਰਮੇਸ਼ਵਰ ਸਾਹ। ਇੱਕ ਅਨਯ ਨਵੇਂ ਨੇਮ ਦੇ ਲੇਖਕ ਨੇ ਇਸ ਨੂੰ ਇਸ ਤਰ੍ਹਾਂ ਨਾਲ ਕਿਹਾ, ਲੇਖਕਾਂ ਨੂੰ ਪਵਿੱਤਰ ਆਤਮਾ ਦੁਆਰਾ ਨਿਰਦੇਸ਼ਿਤ ਕੀਤਾ ਗਿਆ ਸੀ ਜਿਸ ਤਰ੍ਹਾਂ ਕਿ ਉਹਨਾਂ ਨੇ ਲਿਖਿਆ ਸੀ। ਦੂਸਰਾ ਪਤਰਸ ਅਧਿਆਇ 1 ਆਇਤ 21। ਉਹ ਪੁਰਸ਼ ਰੋਬੋਟ ਨਹੀਂ ਸਨ। ਉਹਨਾਂ ਨੇ ਆਪਣੀ ਆਪ ਦੀ ਅਭਿਵਿਅਕਤੀਆਂ ਦਾ ਉਪਯੋਗ ਕੀਤਾ, ਲੇਕਿਨ ਪਰਮੇਸ਼ਰ ਨੇ ਉਹਨਾਂ ਨੂੰ ਇੱਕ ਅਜਿਹੇ ਤਰੀਕੇ ਨਾਲ ਮਾਰਗਦਰਸ਼ਨ ਕੀਤਾ ਜਿਸ ਨੇ ਉਹਨਾਂ ਨੂੰ ਉਹਨਾਂ ਵਚਨਾਂ ਨੂੰ ਲਿਖਣ ਦੇ ਲਈ ਪ੍ਰੇਰਿਤ ਕੀਤਾ ਜੋ ਉਹਨਾਂ ਨੇ ਸੱਚ ਨੂੰ ਵਿਅਕਤ ਜੋ ਪਰਮੇਸ਼ਵਰ ਦੇ ਸੱਚ ਨੂੰ ਵਿਅਕਤ ਕਰਦੇ ਹਨ। ਸਰਵਸ਼ਕਤੀਮਾਨ ਪਰਮੇਸ਼ਵਰ ਸਾਡੀ ਸਮਝ ਤੋਂ ਪਰੇ ਹੈ। ਪਰਮੇਸ਼ਵਰ ਪਰਾਤਰ, ਸਭ ਤੋਂ ਉੱਪਰ, ਅਨੰਤ ਹੈ, ਜਿਸ ਦੀ ਕੋਈ ਸ਼ੁਰੂਆਤ ਅਤੇ ਕੋਈ ਅੰਤ ਨਹੀਂ ਹੈ ਅਤੇ ਉਹ ਅਦ੍ਰਿਸ਼ ਹੈ। ਸਾਡੀ ਭੌਤਿਕ ਇੰਦਰੀਆਂ ਦੀ ਧਾਰਨਾ ਤੋਂ ਪਰੇ ਹੈ। ਯਦਿ ਉਸਨੇ ਆਪਣੇ ਆਪ ਨੂੰ ਸਾਡੇ ਉੱਤੇ ਪ੍ਰਗਟ ਕਰਨ ਦਾ ਚੁਣਾਵ ਨਹੀਂ ਕੀਤਾ ਹੁੰਦਾ ਤਾਂ ਅਸੀਂ ਉਸ ਨੂੰ ਕਦੀ ਜਾਣ ਨਹੀਂ ਸਕਦੇ ਸਾਂ, ਲੇਕਿਨ ਉਸਨੇ ਆਪਣੇ ਵਚਨ ਦੇ ਮਾਧਿਅਮ ਨਾਲ ਖੁਦ ਨੂੰ ਸਾਡੇ ਲਈ ਪ੍ਰਗਟ ਕੀਤਾ ਹੈ। ਯੀਸ਼ੂ ਮਾਨਵ ਜਾਤੀ ਦੇ ਲਈ ਪਰਮੇਸ਼ਵਰ ਦਾ ਆਪ ਦਾ ਸਭ ਤੋਂ ਸਪਸ਼ਟ ਅਤੇ ਪੂਰਨ ਪ੍ਰਗਟੀਕਰਨ ਹੈ। ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਹੁੰਦੇ ਹੋਏ ਵੀ ਮਨੁੱਖ ਬਣਿਆ। ਇਹ ਦੇਹ ਧਾਰਨ ਦਾ ਰਹੱਸ ਹੈ। ਪਹਿਲਾ ਤਿਮੋਥਿਉਸ ਅਧਿਆਇ 3 ਆਇਤ 16। ਪਰਮੇਸ਼ਰ ਨੇ ਯੀਸ਼ੂ ਦੇ ਰੂਪ ਵਿੱਚ ਮਨੁੱਖੀ ਸਰੀਰ ਨੂੰ ਅਪਣਾਇਆ ਅਤੇ 33 ਸਾਲਾਂ ਤੱਕ ਪ੍ਰਿਥਵੀ ਤੇ ਇੱਕ ਮਨੁੱਖ ਦੇ ਰੂਪ ਵਿੱਚ ਰਿਹਾ। ਫਿਲਿੱਪੀਓ ਅਧਿਆਇ 2 ਆਇਤ 5 ਅਤੇ 7। ਯੂਹੰਨਾ ਪ੍ਰੇਰਿਤ, ਯੀਸ਼ੂ ਦੇ ਸ਼ੁਰੂਆਤੀ ਪ੍ਰੇਰਿਤਾਂ ਵਿੱਚੋਂ ਇੱਕ, ਜੋ ਉਸ ਦੇ ਆਂਤਰਿਕ ਮੰਡਲ ਦਾ ਹਿੱਸਾ ਬਣ ਗਿਆ ਅਤੇ ਉਸਨੇ ਬਹੁਤ ਸਾਰੇ ਨਵੇਂ ਨੇਮ ਦੇ ਦਸਤਾਵੇਜ਼ ਲਿਖੇ। ਯੀਸ਼ੂ ਨੂੰ ਸ੍ਰਿਸ਼ਟੀਕਰਤਾ ਪਰਮੇਸ਼ਵਰ ਦੇ ਰੂਪ ਵਿੱਚ ਸੰਦਰਭਿਤ ਕਰਨ ਦੇ ਸੰਦਰਭ ਵਿੱਚ ਉਸ ਨੂੰ ਵਚਨ ਦੇਹਧਾਰੀ ਕਿਹਾ ਜਾਂਦਾ ਹੈ। ਯੂਹੰਨਾ ਅਧਿਆਇ 1 ਆਇਤ 1 ਅਤੇ 3, ਯੂਹੰਨਾ ਅਧਿਆਇ 1 ਆਇਤ 14। ਨਿਰਮਿਤ ਸਰੀਰ ਇਸ ਤੱਥ ਤੋਂ ਸੰਦਰਭਿਤ ਕਰਦਾ ਹੈ ਕਿ ਯੀਸ਼ੂ ਨੇ ਮਰੀਅਮ ਨਾਮ ਦੀ ਇੱਕ ਕੁਆਰੀ ਦੇ ਗਰਭ ਤੋਂ ਇੱਕ ਮਨੁੱਖੀ ਦੇਹ ਨੂੰ ਧਾਰਨ ਕੀਤਾ ਸੀ। ਪੌਲੁਸ ਪ੍ਰੇਰਿਤ, ਯੀਸ਼ੂ ਦਾ ਇੱਕ ਹੋਰ ਗਵਾਹ ਜਿਸ ਨੇ ਨਵੇਂ ਨੇਮ ਦੇ ਦੋ ਤਿਹਾਈ ਦਸਤਾਵੇਜ਼ਾਂ ਨੂੰ ਲਿਖਿਆ, ਉਸਨੇ ਵੀ ਮਹਿਸੂਸ ਕੀਤਾ ਕਿ ਯੀਸ਼ੂ ਮਨੁੱਖੀ ਸਰੀਰ ਵਿੱਚ ਪਰਮੇਸ਼ਵਰ ਸੀ ਅਤੇ ਹੈ। ਉਸਨੇ ਲਿਖਿਆ, ਉਹ ਯੀਸ਼ੂ ਪਰਮੇਸ਼ਵਰ ਦੇ ਸੁਭਾਅ ਦੀ ਪੂਰਨ ਛਾਪ ਅਤੇ ਛਵੀ ਹੈ, ਜੋ ਬ੍ਰਹਮੰਡ ਨੂੰ ਬਣਾਏ ਰੱਖਦਾ ਹੈ ਅਤੇ ਉਸ ਦੇ ਸਾਮਰਥੀ ਵਚਨ ਦੇ ਦੁਆਰਾ ਇਸ ਦਾ ਮਾਰਗਦਰਸ਼ਨ ਕਰਦਾ ਹੈ ਅਤੇ ਇਸ ਨੂੰ ਅੱਗੇ ਵਧਾਉਂਦਾ ਹੈ। ਇਬਰਾਨੀਓ ਅਧਿਆਇ 1 ਆਇਤ 3। ਯੀਸ਼ੂ ਪਰਮੇਸ਼ਵਰ ਦਾ ਜੀਵਿਤ ਵਚਨ ਹੈ, ਜੋ ਪਰਮੇਸ਼ਵਰ ਦੇ ਲਿਖਿਤ ਵਚਨ ਵਿੱਚ ਪ੍ਰਗਟ ਹੁੰਦਾ ਹੈ। ਯੀਸ਼ੂ ਨੇ ਕਿਹਾ, ਪਵਿੱਤਰ ਸ਼ਾਸਤਰ ਮੇਰੇ ਬਾਰੇ ਵਿੱਚ ਗਵਾਹੀ ਦਿੰਦਾ ਹੈ। ਯੂਹੰਨਾ ਅਧਿਆਇ 5 ਆਇਤ 39।
ਬਾਈਬਲ ਯੀਸ਼ੂ ਨੂੰ ਪ੍ਰਗਟ ਕਰਨ ਦੇ ਲਈ ਲਿਖੀ ਗਈ ਸੀ। ਉਸ ਦੀ ਮ੍ਰਿਤੂ ਅਤੇ ਉਸ ਦੇ ਜੀ ਉੱਠਣ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਪਰਿਵਾਰ ਅਤੇ ਪਰਿਵਾਰ ਦੇ ਘਰ ਪ੍ਰਿਥਵੀ ਦੀ ਪੂਰਨ ਬਹਾਲੀ ਦੀ ਯੋਜਨਾ ਨੂੰ ਪੂਰਾ ਹੁੰਦੇ ਹੋਏ ਦਿਖਾਉਂਦੀ ਹੈ। ਬਾਈਬਲ ਆਪਣੇ ਧਰਮ ਸੰਸਥਾਪਕ ਦੇ ਦਰਸ਼ਨ ਅਤੇ ਵਿਚਾਰਾਂ ਜਾਂ ਉਹਨਾਂ ਦੇ ਸੁਪਨਿਆਂ ਅਤੇ ਦਰਸ਼ਨਾਂ ਨੂੰ ਵਧਾਵਾ ਦੇਣ ਦੇ ਲਈ ਲਿਖੀ ਗਈ ਇੱਕ ਧਾਰਮਿਕ ਪੁਸਤਕ ਨਹੀਂ ਹੈ। ਮਸੀਹੀਅਤ ਇੱਕ ਇਤਿਹਾਸਕ ਦਾਅਵੇ ਉੱਤੇ ਆਧਾਰਿਤ ਵਿਸ਼ਵਾਸ ਹੈ ਕਿ ਯੀਸ਼ੂ ਮਸੀਹ ਨੂੰ ਕਰੂਸ ਉੱਤੇ ਚੜ੍ਹਾਇਆ ਗਿਆ, ਦਫਨਾਇਆ ਗਿਆ ਅਤੇ ਫਿਰ ਤੋਂ ਉਹ ਮਰਿਆਂ ਵਿੱਚੋਂ ਜੀ ਉੱਠਿਆ। ਨਵਾਂ ਨੇਮ ਯੀਸ਼ੂ ਦੇ ਜੀਵਨ, ਮੌਤ ਅਤੇ ਜੀ ਉੱਠਣ ਦੇ ਗਵਾਹਾਂ ਨੇ ਜੋ ਦੇਖਿਆ ਅਤੇ ਸੁਣਿਆ, ਉਸ ਦਾ ਇੱਕ ਅਭਿਲੇਖ ਹੈ। ਸਵਾਲ ਇਹ ਹੈ ਕਿ ਕੀ ਇਸ ਇਤਿਹਾਸਕ ਘਟਨਾ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ? ਆਉਣ ਵਾਲੇ ਸੰਦੇਸ਼ਾਂ ਵਿੱਚ ਅਸੀਂ ਇਸ ਉੱਤੇ ਵਧੇਰੇ ਵਿਸਤਾਰ ਨਾਲ ਚਰਚਾ ਕਰਾਂਗੇ। ਹੁਣ ਦੇ ਲਈ ਵਿਚਾਰ ਕਰੋ ਕਿ ਯੂਹੰਨਾ ਪ੍ਰੇਰਿਤ ਯੀਸ਼ੂ ਦੇ ਇੱਕ ਗਵਾਹ ਨੇ ਕਿਹਾ ਅਤੇ ਉਸਨੇ ਬਾਈਬਲ ਦੇ ਆਪਣੇ ਦਸਤਾਵੇਜ਼ਾਂ ਨੂੰ ਕਿਉਂ ਲਿਖਿਆ। ਯੀਸ਼ੂ ਦੇ ਪ੍ਰੇਰਿਤਾਂ ਨੇ ਯੀਸ਼ੂ ਨੂੰ ਯੂਹੰਨਾ ਦੀ ਸੁਸਮਾਚਾਰ ਵਿੱਚ ਦਰਜ ਕੀਤੇ ਗਏ ਲੋਕਾਂ ਦੇ ਇਲਾਵਾ ਕਈ ਅਨਿਆ ਚਮਤਕਾਰੀ ਕੰਮ ਕਰਦੇ ਹੋਏ ਦੇਖਿਆ, ਲੇਕਿਨ ਇਹ ਇਸ ਲਈ ਲਿਖੇ ਗਏ ਹਨ ਤਾਂ ਕਿ ਤੁਸੀਂ ਵਿਸ਼ਵਾਸ ਕਰ ਸਕੋ ਕਿ ਯੀਸ਼ੂ ਮਸੀਹ ਪਰਮੇਸ਼ਵਰ ਦਾ ਪੁੱਤਰ ਹੈ ਅਤੇ ਉਸ ਉੱਤੇ ਵਿਸ਼ਵਾਸ ਕਰਨ ਨਾਲ ਤੁਹਾਨੂੰ ਜੀਵਨ ਮਿਲੇਗਾ। ਯੂਹੰਨਾ ਅਧਿਆਇ 20 ਆਇਤ 30 ਅਤੇ 31। ਬਾਈਬਲ ਨੂੰ ਸਮਝਣ ਦੀ ਇੱਕ ਪ੍ਰਮੁੱਖ ਕੁੰਜੀ ਇਹ ਮਹਿਸੂਸ ਕਰਨਾ ਹੈ ਕਿ ਇਹ ਵਾਸਤਵਿਕ ਲੋਕਾਂ ਦੁਆਰਾ ਅਨਿਆ ਵਾਸਤਵਿਕ ਲੋਕਾਂ ਨੂੰ ਪਰਮੇਸ਼ਵਰ ਦੀ ਯੋਜਨਾ ਦੇ ਬਾਰੇ ਵਿੱਚ ਜਾਣਕਾਰੀ ਦੇਣ ਦੇ ਲਈ ਲਿਖੀ ਗਈ ਸੀ। ਬਾਈਬਲ ਵਿੱਚ ਸਭ ਕੁਝ ਕਿਸੇ ਦੇ ਦੁਆਰਾ ਕਿਸੇ ਦੇ ਬਾਰੇ ਵਿੱਚ ਕਿਸੇ ਨੂੰ ਲਿਖਿਆ ਗਿਆ ਸੀ। ਇੱਕ ਚੰਗਾ ਬਾਈਬਲ ਸ਼ਿਕਸ਼ਕ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸਿੱਖਣ ਵਿੱਚ ਮਦਦ ਕਰ ਸਕਦਾ ਹੈ। ਧਿਆਨ ਰੱਖੋ ਕਿ ਲੇਖਕ ਨੇ ਸਾਨੂੰ ਨਹੀਂ ਲਿਖ ਰਹੇ ਸਨ, ਉਹ ਉਹਨਾਂ ਲੋਕਾਂ ਨੂੰ ਲਿਖ ਰਹੇ ਸਨ ਜਿਨ੍ਹਾਂ ਨੂੰ ਉਹ ਜਾਣਦੇ ਸਨ। ਬਾਈਬਲ ਦੇ ਵਚਨਾਂ ਦਾ ਸਾਡੇ ਲਈ ਕੋਈ ਅਜਿਹਾ ਅਰਥ ਨਹੀਂ ਹੋ ਸਕਦਾ ਹੈ ਜੋ ਉਹਨਾਂ ਲੋਕਾਂ ਦੇ ਲਈ ਨਹੀਂ ਸੀ ਜਿਨ੍ਹਾਂ ਦੇ ਲਈ ਇਸ ਨੂੰ ਉਸ ਵਕਤ ਲਿਖਿਆ ਗਿਆ ਸੀ। ਲੇਖਕਾਂ ਨੇ ਅਧਿਆਇ ਅਤੇ ਆਇਤਾਂ ਨੂੰ ਨਹੀਂ ਲਿਖਿਆ ਸੀ। ਸੰਦਰਭ ਬਿੰਦੂਆਂ ਦੇ ਰੂਪ ਵਿੱਚ ਕੰਮ ਕਰਨ ਅਤੇ ਵਿਸ਼ੇਸ਼ ਆਇਤਾਂ ਦਾ ਪਤਾ ਲਗਾਉਣ ਵਿੱਚ ਮਦਦ ਕਰਨ ਦੇ ਲਈ ਬਾਈਬਲ ਦੇ ਪੂਰਾ ਹੋਣ ਦੇ ਸਦੀਆਂ ਬਾਅਦ ਅਧਿਆਇ ਅਤੇ ਆਇਤਾਂ ਦੇ ਸੰਕੇਤਾਂ ਨੂੰ ਜੋੜਿਆ ਗਿਆ ਸੀ। ਅਸੀਂ ਇੱਧਰ-ਉੱਧਰ ਘੁੰਮਦੇ ਹਾਂ ਤੇ ਬਾਈਬਲ ਵਿੱਚ ਦਰਜ ਕੋਈ ਵੀ ਆਇਤ ਪੜ੍ਹਦੇ ਹਾਂ, ਲੇਕਿਨ ਬਾਈਬਲ ਦੀ ਕਿਤਾਬਾਂ ਸ਼ੁਰੂ ਤੋਂ ਅੰਤ ਤੱਕ ਪੜ੍ਹਨ ਦੇ ਲਈ ਸਨ, ਠੀਕ ਵੈਸੇ ਹੀ ਜਿਸ ਤਰ੍ਹਾਂ ਕਿਤਾਬਾਂ ਅਤੇ ਪੱਤਰ ਅਸੀਂ ਅੱਜ ਪੜ੍ਹਦੇ ਹਾਂ। ਯਦਿ ਤੁਸੀਂ ਇਸ ਦੀ ਮੂਲ ਸੈਟਿੰਗ ਨੂੰ ਕੋਈ ਆਇਤ ਕੱਢਦੇ ਹੋ, ਕੇਵਲ ਇੱਕ ਜਾਂ ਦੋ ਆਇਤਾਂ ਪੜ੍ਹਦੇ ਹੋ, ਤਾਂ ਤੁਸੀਂ ਇਸ ਦੀ ਗੰਭੀਰਤਾ ਤੋਂ ਗਲਤ ਵਿਆਖਿਆ ਕਰ ਸਕਦੇ ਹੋ। ਕਿਸੇ ਆਇਤ ਦੀ ਸਹੀ ਵਿਆਖਿਆ ਕਰਨ ਦੇ ਲਈ ਸਾਨੂੰ ਹਮੇਸ਼ਾ ਇਸ ਗੱਲ ਉੱਤੇ ਵਿਚਾਰ ਕਰਨਾ ਚਾਹੀਦਾ ਹੈ ਕਿ ਇਸ ਨੂੰ ਕਿਸ ਨੇ ਲਿਖਿਆ ਅਤੇ ਲੇਖਕ ਕਿਉਂ ਅਤੇ ਕਿਸ ਨੂੰ ਲਿਖ ਰਹੇ ਸਨ। ਨਾਲ ਹੀ ਨਾਲ ਉਸ ਸਮੇਂ ਦੀ ਸੰਸਕ੍ਰਿਤੀ ਨੂੰ ਵੀ ਧਿਆਨ ਵਿੱਚ ਰੱਖਣਾ ਹੋਵੇਗਾ। ਆਓ ਇੱਕ ਉਦਾਹਰਨ ਨੂੰ ਦੇਖਦੇ ਹਾਂ। ਪਹਿਲੇ ਉਲੇਖਿਤ ਆਇਤ ਨੂੰ ਦੇਖ ਕੇ ਕਿ ਇਸ ਨੂੰ ਕਿਸਨੇ ਅਤੇ ਕਿਉਂ ਲਿਖਿਆ ਸੀ, ਜਿੱਥੇ ਸਾਨੂੰ ਦੱਸਿਆ ਗਿਆ ਹੈ ਕਿ ਪਵਿੱਤਰ ਸ਼ਾਸਤਰ ਬਾਈਬਲ ਪਰਮੇਸ਼ਵਰ ਤੋਂ ਪ੍ਰੇਰਿਤ ਸੀ। ਦੂਸਰਾ ਤਿਮੋਥਿਉਸ ਅਧਿਆਇ 3 ਆਇਤ 16। ਇਹ ਕਥਨ ਪੌਲੁਸ, ਯੀਸ਼ੂ ਦੇ ਇੱਕ ਪ੍ਰੇਰਿਤ ਦੁਆਰਾ ਤਿਮੋਥਿਉਸ ਨਾਮ ਦੇ ਇੱਕ ਵਿਅਕਤੀ ਨੂੰ ਲਿਖੇ ਗਏ ਇੱਕ ਪੱਤਰ ਵਿੱਚ ਪਾਇਆ ਜਾਂਦਾ ਹੈ। ਤਿਮੋਥਿਉਸ ਪੌਲੁਸ ਦੀ ਸੇਵਕਾਈ ਦੇ ਮਾਧਿਅਮ ਨਾਲ ਯੀਸ਼ੂ ਵਿੱਚ ਇੱਕ ਵਿਸ਼ਵਾਸੀ ਬਣ ਗਿਆ, ਜਦੋਂ ਪੌਲੁਸ ਨੇ ਇੱਕ ਸ਼ਹਿਰ ਦਾ ਦੌਰਾ ਕੀਤਾ ਸੀ ਜਿਸ ਨੂੰ ਲਿਸਤਰਾ ਕਿਹਾ ਜਾਂਦਾ ਹੈ, ਜੋ ਅੱਜ ਤੁਰਕੀ ਵਿੱਚ ਸਥਿਤ ਹੈ। ਤਿਮੋਥਿਉਸ ਦੇ ਪਿਤਾ ਯੂਨਾਨੀ ਸਨ, ਲੇਕਿਨ ਉਸ ਦੀ ਇੱਕ ਯਹੂਦੀ ਮਾਂ ਅਤੇ ਦਾਦੀ ਸੀ, ਜਿਨ੍ਹਾਂ ਨੇ ਉਸ ਨੂੰ ਪੁਰਾਣੇ ਨੇਮ ਵਿੱਚ ਤੋਂ ਨਿਰਦੇਸ਼ ਦਿੱਤਾ ਸੀ, ਜਿਸ ਵਿੱਚ ਆਉਣ ਵਾਲੇ ਛੁਟਕਾਰੇ ਦੀ ਪ੍ਰਤਿਗਿਆ ਕੀਤੀ ਗਈ ਸੀ। ਦੂਸਰਾ ਤਿਮੋਥਿਉਸ ਅਧਿਆਇ 1 ਆਇਤ 5, ਅਧਿਆਇ 3 ਆਇਤ 15। ਜਦੋਂ ਪੌਲੁਸ ਨੇ ਸ਼ਾਸਤਰਾਂ ਤੋਂ ਪ੍ਰਚਾਰ ਕੀਤਾ ਕਿ ਯੀਸ਼ੂ ਉੱਧਾਰਕਰਤਾ ਹੈ, ਤਾਂ ਤਿਮੋਥਿਉਸ ਨੇ ਯੀਸ਼ੂ ਉੱਤੇ ਵਿਸ਼ਵਾਸ ਕੀਤਾ। ਤਿਮੋਥਿਉਸ ਅੰਤ ਪੌਲੁਸ ਦੀ ਯਾਤਰਾ ਦਲ ਦਾ ਹਿੱਸਾ ਬਣਿਆ, ਕਿਉਂਕਿ ਉਸ ਨੇ ਪੂਰੇ ਰੋਮੀ ਸੰਸਾਰ ਵਿੱਚ ਸੁਸਮਾਚਾਰ ਦਾ ਪ੍ਰਚਾਰ ਕੀਤਾ ਸੀ। ਇੱਕ ਬਿੰਦੂ ਉੱਤੇ ਪੌਲੁਸ ਨੇ ਤਿਮੋਥਿਉਸ ਨੂੰ ਵਿਸ਼ਵਾਸੀਆਂ ਦੇ ਇੱਕ ਸਮੂਹ, ਇੱਕ ਕਲੀਸਿਆ ਦਾ ਪ੍ਰਭਾਰੀ ਬਣਾਇਆ ਇਫਿਸੁਸ ਸ਼ਹਿਰ ਵਿੱਚ, ਜੋ ਤੁਰਕੀ ਵਿੱਚ ਹਾਲੇ ਵੀ ਸਥਿਤ ਹੈ। ਪੌਲੁਸ ਨੇ ਤਿਮੋਥਿਉਸ ਨੂੰ ਕਲੀਸਿਆ ਦਾ ਪ੍ਰਭਾਵੀ ਰੂਪ ਨਾਲ ਪ੍ਰਬੰਧਨ ਕਰਨ ਵਿੱਚ ਮਦਦ ਕਰਨ ਦੇ ਨਿਰਦੇਸ਼ਾਂ ਦੇ ਨਾਲ ਦੋ ਖਤ ਲਿਖੇ, ਪਹਿਲਾ ਤਿਮੋਥਿਉਸ ਈਸਵੀ 62 63 ਅਤੇ ਦੂਸਰਾ ਤਿਮੋਥਿਉਸ ਈਸਵੀ 67 ਵਿੱਚ। ਪੌਲੁਸ ਨੇ ਧਾਰਮਿਕ ਪੁਸਤਕਾਂ ਨਹੀਂ ਲਿਖੀਆਂ। ਉਸਨੇ ਵਿਵਹਾਰਿਕ ਅਤੇ ਵਿਅਕਤੀਗਤ ਕਾਰਨਾਂ ਤੋਂ ਆਪਣੇ ਬੇਟੇ ਨੂੰ ਵਿਸ਼ਵਾਸ ਵਿੱਚ ਅਤੇ ਆਪਣੀ ਸੇਵਕਾਈ ਦੇ ਨਾਲ ਆਪਣੇ ਸਾਥੀ ਨੂੰ ਲਿਖਿਆ। ਜਦੋਂ ਪੌਲੁਸ ਨੇ ਆਪਣੀ ਦੂਸਰੀ ਪੱਤਰੀ ਲਿਖੀ ਤਾਂ ਉਹ ਰੋਮ ਵਿੱਚ ਕੈਦ ਵਿੱਚ ਸੀ ਅਤੇ ਜਾਣਦਾ ਸੀ ਕਿ ਉਸ ਨੂੰ ਜਲਦ ਹੀ ਮ੍ਰਿਤੂ ਦੰਡ ਦਿੱਤਾ ਜਾਵੇਗਾ। ਆਪਣੇ ਪੱਤਰ ਦੇ ਮਾਧਿਅਮ ਨਾਲ ਪੌਲੁਸ ਨੇ ਤਿਮੋਥਿਉਸ ਨੂੰ ਉਸ ਦੀ ਸਥਿਤੀ ਦੇ ਬਾਰੇ ਵਿੱਚ ਦੱਸਿਆ ਤੇ ਉਸ ਨੂੰ ਕੁਝ ਅੰਤਿਮ ਨਿਰਦੇਸ਼ ਦਿੱਤੇ। ਦੂਸਰਾ ਤਿਮੋਥਿਉਸ ਅਧਿਆਇ 4 ਆਇਤ 1 ਅਤੇ 9। ਯੀਸ਼ੂ ਦੇ ਦੂਸਰੇ ਆਗਮਨ ਨਾਲ ਸੰਬੰਧਿਤ ਪੌਲੁਸ ਦੇ ਨਿਰਦੇਸ਼ਾਂ ਦਾ ਇੱਕ ਭਾਗ। ਪਹਿਲੇ ਮਸੀਹੀਆਂ ਨੇ ਯੀਸ਼ੂ ਤੋਂ ਆਪਣੇ ਜੀਵਨ ਕਾਲ ਵਿੱਚ ਵਾਪਸ ਆਉਣ ਦੀ ਉਮੀਦ ਕੀਤੀ ਅਤੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹ ਘੱਟ ਤੋਂ ਘੱਟ 2000 ਸਾਲ ਤੱਕ ਵਾਪਸ ਨਹੀਂ ਆਵੇਗਾ। ਪੌਲੁਸ ਨੇ ਤਿਮੋਥਿਉਸ ਨੂੰ ਲਿਖੀ ਆਖਰੀ ਗੱਲਾਂ ਵਿੱਚ ਇੱਕ ਇਹ ਅਨੁਸਮਾਰਕ ਸੀ ਕਿ ਯੀਸ਼ੂ ਦੀ ਵਾਪਸੀ ਤੋਂ ਪਹਿਲੇ ਪ੍ਰਿਥਵੀ ਉੱਤੇ ਖਤਰਨਾਕ ਸਮੇਂ ਹੋਣਗੇ ਅਤੇ ਲੋਕਾਂ ਦੇ ਵਿਵਹਾਰ ਦੇ ਬਾਰੇ ਵਿੱਚ ਇੱਕ ਵਿਸ਼ੇਸ਼ ਸੂਚੀ ਦਿੱਤੀ।
ਦੂਸਰਾ ਤਿਮੋਥਿਉਸ ਅਧਿਆਇ 3 ਆਇਤ 1 ਅਤੇ 7। ਪੌਲੁਸ ਨੇ ਤਿਮੋਥਿਉਸ ਨੂੰ ਚੇਤਾਵਨੀ ਦਿੱਤੀ ਕਿ ਦੁਸ਼ਟ ਲੋਕ ਅਤੇ ਕਪਟੀ, ਝੂਠੇ ਮਸੀਹ, ਝੂਠੇ ਭਵਿੱਖਵਕਤਾ ਪਨਪਣਗੇ। ਉਹ ਦੂਸਰਿਆਂ ਨੂੰ ਧੋਖਾ ਦਿੰਦੇ ਰਹਿਣਗੇ ਅਤੇ ਉਹ ਆਪਣੇ ਆਪ ਨੂੰ ਵੀ ਧੋਖੇ ਵਿੱਚ ਰੱਖਣਗੇ। ਦੂਸਰਾ ਤਿਮੋਥਿਉਸ ਅਧਿਆਇ 3 ਆਇਤ 13। ਤਦ ਪੌਲੁਸ ਨੇ ਤਿਮੋਥਿਉਸ ਨੂੰ ਕਿਹਾ ਕਿ ਇਹਨਾਂ ਕਠਿਨ ਸਮਿਆਂ ਵਿੱਚ ਤੋਂ ਕਿਸ ਤਰ੍ਹਾਂ ਨਜਿੱਠਿਆ ਜਾਵੇ। ਤਦ ਪੌਲੁਸ ਨੇ ਤਿਮੋਥਿਉਸ ਨੂੰ ਕਿਹਾ, ਜੋ ਗੱਲਾਂ ਤੁਸੀਂ ਪਵਿੱਤਰ ਸ਼ਾਸਤਰ ਵਿੱਚੋਂ ਸਿੱਖੀਆਂ ਹਨ, ਉਹਨਾਂ ਵਿੱਚ ਮਜ਼ਬੂਤੀ ਨਾਲ ਬਣੇ ਰਹੋ। ਯਾਦ ਰੱਖੋ ਕਿ ਅਸੀਂ ਇਸ ਸੰਦੇਸ਼ ਦੀ ਸ਼ੁਰੂਆਤ ਇਸ ਚਰਚਾ ਦੇ ਨਾਲ ਕੀਤੀ ਸੀ ਕਿ ਬਾਈਬਲ ਸਾਨੂੰ ਜੀਵਨ ਵਿੱਚ ਅੱਗੇ ਵਧਦੇ ਹੋਏ ਕਠਿਨ ਸਮੇਂ ਨਾਲ ਨਜਿੱਠਣ ਵਿੱਚ ਮਦਦ ਕਰੇਗੀ। ਪੌਲੁਸ ਨੇ ਤਿਮੋਥਿਉਸ ਨੂੰ ਯਾਦ ਦਿਲਾਇਆ ਕਿ ਉਹ ਪਰਮੇਸ਼ਵਰ ਦੇ ਵਚਨ ਵਿੱਚ ਜੋ ਕੁਝ ਜਾਣਦਾ ਹੈ, ਉਸ ਉੱਤੇ ਭਰੋਸਾ ਕਰ ਸਕਦਾ ਹੈ, ਕਿਉਂਕਿ ਉਸ ਨੇ ਉਹਨਾਂ ਲੋਕਾਂ ਦੁਆਰਾ ਪਵਿੱਤਰ ਸ਼ਾਸਤਰ ਸਿਖਾਇਆ ਗਿਆ ਸੀ ਜਿਨ੍ਹਾਂ ਉੱਤੇ ਉਹ ਭਰੋਸਾ ਕਰ ਸਕਦਾ ਸੀ। ਉਸ ਦੀ ਦਾਦੀ ਮਾਂ, ਉਸ ਦੀ ਮਾਂ। ਕਿਉਂਕਿ ਪਵਿੱਤਰ ਸ਼ਾਸਤਰ ਬਾਈਬਲ ਆਪ ਪਰਮੇਸ਼ਵਰ ਦੁਆਰਾ ਪ੍ਰੇਰਿਤ ਹੈ, ਪੌਲੁਸ ਨੇ ਫਿਰ ਤੋਂ ਦੱਸਿਆ ਕਿ ਪਵਿੱਤਰ ਸ਼ਾਸਤਰ ਉਹਨਾਂ ਲੋਕਾਂ ਦੇ ਲਈ ਕੀ ਕਰਦਾ ਹੈ ਜੋ ਇਸ ਨੂੰ ਪੜ੍ਹਦੇ ਹਨ। ਦੂਸਰਾ ਤਿਮੋਥਿਉਸ ਅਧਿਆਇ 3 ਆਇਤ 14 ਅਤੇ 15। ਤੁਹਾਨੂੰ ਉਹਨਾਂ ਗੱਲਾਂ ਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਹੈ ਜੋ ਤੁਹਾਨੂੰ ਸਿਖਾਈਆਂ ਗਈਆਂ ਹਨ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਉਹਨਾਂ ਲੋਕਾਂ ਉੱਤੇ ਭਰੋਸਾ ਕਰ ਸਕਦੇ ਹੋ ਜਿਨ੍ਹਾਂ ਨੇ ਤੁਹਾਨੂੰ ਸਿਖਾਇਆ ਸੀ। ਤੁਹਾਨੂੰ ਬਚਪਨ ਤੋਂ ਪਵਿੱਤਰ ਸ਼ਾਸਤਰ ਸਿਖਾਇਆ ਗਿਆ ਹੈ ਅਤੇ ਉਹਨਾਂ ਨੇ ਤੁਹਾਨੂੰ ਉਸ ਉੱਧਾਰ ਨੂੰ ਪ੍ਰਾਪਤ ਕਰਨ ਦੇ ਲਈ ਗਿਆਨ ਦਿੱਤਾ ਹੈ ਜੋ ਮਸੀਹ ਯੀਸ਼ੂ ਉੱਤੇ ਭਰੋਸਾ ਕਰਨ ਤੋਂ ਆਉਂਦਾ ਹੈ। ਦੂਸਰਾ ਤਿਮੋਥਿਉਸ ਅਧਿਆਇ 3 ਆਇਤ 16 ਅਤੇ 17। ਸਾਰਾ ਪਵਿੱਤਰ ਸ਼ਾਸਤਰ ਪਰਮੇਸ਼ਵਰ ਤੋਂ ਪ੍ਰੇਰਿਤ ਹੈ ਅਤੇ ਸਾਨੂੰ ਇਹ ਸਿਖਾਉਣ ਦੇ ਲਈ ਉਪਯੋਗੀ ਹੈ ਕਿ ਕੀ ਸੱਚ ਹੈ ਅਤੇ ਸਾਨੂੰ ਇਹ ਮਹਿਸੂਸ ਕਰਨ ਦੇ ਲਈ ਕਿ ਸਾਡੇ ਜੀਵਨ ਵਿੱਚ ਕੀ ਗਲਤ ਹੈ ਅਤੇ ਇਹ ਸਾਨੂੰ ਸਿੱਧਾ ਕਰਦਾ ਹੈ ਅਤੇ ਸਾਨੂੰ ਸਹੀ ਕੰਮ ਕਰਨਾ ਸਿਖਾਉਂਦਾ ਹੈ। ਇਹ ਪਰਮੇਸ਼ਵਰ ਦਾ ਸਾਡੇ ਲਈ ਹਰ ਚੰਗੀ ਚੀਜ਼ ਦੇ ਲਈ ਹਰ ਤਰ੍ਹਾਂ ਨਾਲ ਤਿਆਰ ਕਰਨ ਦਾ ਤਰੀਕਾ ਹੈ ਜੋ ਪਰਮੇਸ਼ਵਰ ਸਾਥੋਂ ਚਾਹੁੰਦਾ ਹੈ। ਬਾਈਬਲ ਯੀਸ਼ੂ ਉੱਧਾਰਕਰਤਾ ਨੂੰ ਪ੍ਰਗਟ ਕਰਦੀ ਹੈ ਅਤੇ ਉਹ ਉੱਧਾਰ ਜੋ ਆਪਣੀ ਮ੍ਰਿਤੂ ਅਤੇ ਜੀ ਉੱਠਣ ਦੇ ਮਾਧਿਅਮ ਨਾਲ ਪ੍ਰਦਾਨ ਕਰਦਾ ਹੈ। ਉੱਧਾਰ ਪਰਮੇਸ਼ਵਰ ਦੇ ਪੁੱਤਰਾਂ ਅਤੇ ਪੁੱਤਰੀਆਂ ਦੇ ਰੂਪ ਵਿੱਚ ਸਾਡੇ ਸੁਰਜਿਤ ਉਦੇਸ਼ ਦੇ ਲਈ ਮਾਨਵ ਸੁਭਾਅ ਦੀ ਪੂਰਨ ਬਹਾਲੀ ਹੈ, ਜੋ ਪਵਿੱਤਰ ਅਤੇ ਧਰਮੀ ਹਨ ਅਤੇ ਚਰਿੱਤਰ ਵਿੱਚ ਯੀਸ਼ੂ ਦੀ ਤਰ੍ਹਾਂ ਹਨ। ਬਾਈਬਲ ਇੱਕ ਅਲੌਕਿਕ ਪੁਸਤਕ ਹੈ ਕਿਉਂਕਿ ਇਹ ਪਰਮੇਸ਼ਵਰ ਦੇ ਵੱਲੋਂ ਸਾਡੇ ਕੋਲ ਆਈ ਹੈ। ਕਿਉਂਕਿ ਬਾਈਬਲ ਇੱਕ ਅਲੌਕਿਕ ਪੁਸਤਕ ਹੈ, ਇਹ ਉਹਨਾਂ ਲੋਕਾਂ ਵਿੱਚ ਕੰਮ ਕਰਦੀ ਹੈ ਜਾਂ ਉਹਨਾਂ ਨੂੰ ਪਰਿਵਰਤਿਤ ਕਰਦੀ ਹੈ ਜੋ ਉਸ ਨੂੰ ਪੜ੍ਹਦੇ ਹਨ ਅਤੇ ਇਸ ਉੱਤੇ ਵਿਸ਼ਵਾਸ ਕਰਦੇ ਹਨ। ਪਰਮੇਸ਼ਵਰ ਤੁਹਾਨੂੰ ਆਪਣੇ ਆਤਮਾ ਦੇ ਦੁਆਰਾ, ਆਪਣੇ ਵਚਨ ਦੇ ਮਾਧਿਅਮ ਨਾਲ ਸਾਨੂੰ ਉਸ ਚੀਜ਼ ਵਿੱਚ ਪੁਨਰ ਸਥਾਪਿਤ ਕਰਦਾ ਹੈ ਜਿਸ ਦੇ ਲਈ ਸਾਨੂੰ ਬਣਾਇਆ ਗਿਆ ਸੀ, ਉਸ ਦੇ ਪੁੱਤਰ ਅਤੇ ਪੁੱਤਰੀਆਂ ਜੋ ਪੂਰੀ ਤਰ੍ਹਾਂ ਨਾਲ ਉਸ ਦੀ ਮਹਿਮਾ ਕਰਨ। ਦੂਸਰਾ ਕੁਰਿੰਥੀਓ ਅਧਿਆਇ 3 ਆਇਤ 18। ਅਤੇ ਹੁਣ ਅਸੀਂ ਅਨਾਵਰਨ ਕੀਤੇ ਗਏ ਚਿਹਰੇ ਦੇ ਰੂਪ ਵਿੱਚ, ਕਿਉਂਕਿ ਅਸੀਂ ਪਰਮੇਸ਼ਵਰ ਦੇ ਵਚਨ ਵਿੱਚ ਪ੍ਰਭੂ ਦੀ ਮਹਿਮਾ ਨੂੰ ਦਰਪਣ ਦੀ ਤਰ੍ਹਾਂ ਦੇਖਦੇ ਰਹੀਏ, ਲਗਾਤਾਰ ਉਸ ਦੇ ਰੂਪ ਵਿੱਚ ਪਰਿਵਰਤਿਤ ਹੁੰਦੇ ਰਹੀਏ। ਹਮੇਸ਼ਾ ਵਧਦੀ ਹੋਈ ਮਹਿਮਾ ਅਤੇ ਇੱਕ ਸਤਰ ਤੋਂ ਦੂਸਰੇ ਸਤਰ ਤੱਕ ਸਾਡਾ ਮਹਿਮਾ ਵਿੱਚ ਆਪਣਾ ਹੀ ਸਵਰੂਪ ਹੈ, ਕਿਉਂਕਿ ਇਹ ਪ੍ਰਭੂ ਦੀ ਆਤਮਾ ਦੇ ਵੱਲੋਂ ਆਉਂਦਾ ਹੈ। ਪਹਿਲਾ ਥਿਸਲੁਨੀਕਿਓ ਅਧਿਆਇ 2 ਆਇਤ 13। ਅਤੇ ਅਸੀਂ ਇਸ ਦੇ ਲਈ ਵੀ ਵਿਸ਼ੇਸ਼ ਰੂਪ ਨਾਲ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਜਦੋਂ ਸਾਡੇ ਤੋਂ ਪਰਮੇਸ਼ਵਰ ਦਾ ਸੰਦੇਸ਼ ਪ੍ਰਾਪਤ ਕੀਤਾ ਤਾਂ ਤੁਸੀਂ ਇਸ ਨੂੰ ਕੇਵਲ ਮਨੁੱਖਾਂ ਦੇ ਵਚਨ ਦੇ ਰੂਪ ਵਿੱਚ ਹੀ ਨਹੀਂ ਸਵੀਕਾਰ ਕੀਤਾ, ਲੇਕਿਨ ਜਿਸ ਤਰ੍ਹਾਂ ਕਿ ਇਹ ਵਾਸਤਵ ਵਿੱਚ ਹੈ, ਪਰਮੇਸ਼ਵਰ ਦਾ ਵਚਨ, ਇਹ ਪ੍ਰਭਾਵੀ ਰੂਪ ਵਿੱਚ ਤੁਹਾਡੇ ਵਿੱਚ ਕੰਮ ਕਰ ਰਿਹਾ ਹੈ, ਕਿਉਂਕਿ ਤੁਸੀਂ ਵਿਸ਼ਵਾਸ ਕੀਤਾ ਹੈ। ਯੀਸ਼ੂ ਨੇ ਬਾਈਬਲ ਦੀ ਤੁਲਨਾ ਭੋਜਨ ਦੇ ਨਾਲ ਕੀਤੀ। ਮਨੁੱਖ ਕੇਵਲ ਭੋਜਨ ਨਾਲ ਹੀ ਜਿਉਂਦਾ ਨਹੀਂ ਰਹਿ ਸਕਦਾ, ਪਰੰਤੂ ਹਰ ਇੱਕ ਵਚਨ ਦੇ ਦੁਆਰਾ ਜੋ ਪਰਮੇਸ਼ਵਰ ਦੇ ਮੁਖ ਤੋਂ ਨਿਕਲਦਾ ਹੈ। ਮੱਤੀ ਅਧਿਆਇ 4 ਆਇਤ 4। ਬਾਈਬਲ ਪਰਮੇਸ਼ਵਰ ਦਾ ਵਚਨ ਇਸ ਅਰਥ ਵਿੱਚ ਭੋਜਨ ਦੀ ਤਰ੍ਹਾਂ ਹੈ ਕਿ ਤੁਹਾਨੂੰ ਇਸ ਨੂੰ ਹਰ ਰੋਜ਼ ਖੁਰਾਕ ਦੀ ਤਰ੍ਹਾਂ ਲੈਣਾ ਚਾਹੀਦਾ ਹੈ, ਕਿਉਂਕਿ ਇਹ ਸਮਝਣ ਦੀ ਜ਼ਰੂਰਤ ਨਹੀਂ ਹੈ ਇਹ ਤੁਹਾਨੂੰ ਬਦਲਣ ਦੇ ਲਈ ਤੁਹਾਡੇ ਵਿੱਚ ਕਿਸ ਤਰ੍ਹਾਂ ਕੰਮ ਕਰਦਾ ਹੈ, ਲੇਕਿਨ ਤੁਹਾਨੂੰ ਇਸ ਦਾ ਅਨੁਭਵ ਕਰਨ ਦੇ ਲਈ ਇਸ ਨੂੰ ਭੋਜਨ ਦੀ ਤਰ੍ਹਾਂ ਖਾਣਾ ਚਾਹੀਦਾ ਹੈ। ਪਰਮੇਸ਼ਵਰ ਦੇ ਵਚਨ ਨੂੰ ਤੁਸੀਂ ਇਸ ਨੂੰ ਪੜ੍ਹ ਕੇ ਖਾ ਸਕਦੇ ਹੋ। ਇਹ ਪੜ੍ਹਨ ਦੀ ਪ੍ਰਣਾਲੀ ਹੈ। ਇਸੇ ਨੇ ਹੀ ਮੇਰੇ ਲਈ ਵੀ ਕੰਮ ਕੀਤਾ ਹੈ। ਮੈਂ ਹਰ ਦਿਨ 15-20 ਮਿੰਟ ਦੀ ਅਵਧੀ ਅਲੱਗ ਰੱਖਦੀ ਹਾਂ ਬਾਈਬਲ ਨੂੰ ਪੜ੍ਹਨ ਦੇ ਲਈ। ਮੈਂ ਪਹਿਲੇ ਨਵੇਂ ਨੇਮ ਦੀ ਪੁਸਤਕ ਦੀ ਸ਼ੁਰੂਆਤ ਤੋਂ ਸ਼ੁਰੂ ਕੀਤਾ ਅਤੇ ਆਪਣੇ ਖਾਲੀ ਸਮੇਂ ਵਿੱਚ ਜਿੰਨਾ ਹੋ ਸਕੇ ਓਨਾ ਪੜ੍ਹਿਆ। ਮੈਂ ਪੜ੍ਹਦੇ ਵਕਤ ਕਦੀ ਵੀ ਨਹੀਂ ਰੁਕੀ ਜਾਂ ਉਸ ਚੀਜ਼ ਦੇ ਬਾਰੇ ਵਿੱਚ ਚਿੰਤਾ ਕੀਤੀ ਜੋ ਮੈਨੂੰ ਸਮਝ ਨਹੀਂ ਆ ਰਹੀ ਸੀ। ਮੈਂ ਬਸ ਪੜ੍ਹਦੀ ਰਹੀ। ਮੈਂ ਇੱਕ ਮਾਰਕਰ ਛੱਡਿਆ ਜਿੱਥੇ ਮੈਂ ਰੁਕੀ ਅਤੇ ਅਗਲੇ ਦਿਨ ਫਿਰ ਤੋਂ ਉਸੇ ਤੋਂ ਹੀ ਪੜ੍ਹਨਾ ਸ਼ੁਰੂ ਕੀਤਾ। ਮੈਂ ਇਸ ਨੂੰ ਤਦ ਤੱਕ ਦੁਹਰਾਇਆ ਜਦ ਤੱਕ ਕਿ ਮੈਂ ਹਰ ਕਿਤਾਬ ਨੂੰ ਪੂਰੀ ਤਰ੍ਹਾਂ ਨਾਲ ਨਹੀਂ ਪੜ੍ਹਿਆ। ਮੈਂ ਬਾਰ-ਬਾਰ ਕੀਤਾ ਜਦੋਂ ਤੱਕ ਕਿ ਮੈਂ ਨਾ ਸਮਝ ਆਉਣ ਵਾਲੇ ਸ਼ਬਦਾਂ ਤੋਂ ਜਾਣੂ ਨਾ ਹੋ ਗਈ। ਨਵੇਂ ਨੇਮ ਦੀ ਸਮਝ ਮੈਨੂੰ ਜਾਣੂ ਹੋਣ ਨਾਲ ਆਈ। ਮੈਂ ਉਹਨਾਂ ਸ਼ਬਦਾਂ ਨੂੰ ਦੇਖਿਆ ਜਿਨ੍ਹਾਂ ਨੂੰ ਮੈਂ ਸਮਝ ਨਹੀਂ ਪਾਈ ਸਾਂ, ਜਾਂ ਉਹਨਾਂ ਆਇਤਾਂ ਉੱਤੇ ਵਿਚਾਰ ਕਰਨ ਦੇ ਲਈ ਸਮੇਂ ਕੱਢਿਆ ਜੋ ਮੇਰੇ ਲਈ ਬਿਲਕੁਲ ਨਵੀਆਂ ਸਨ।
ਲੇਕਿਨ ਮੈਂ ਇਸ ਨੂੰ ਪੜ੍ਹਨ ਦੇ ਸਮੇਂ ਵਿੱਚ ਨਹੀਂ ਸਮਝਿਆ। ਇਸ ਨੂੰ ਮੈਂ ਇੱਕ ਵੱਖਰੇ ਸਮੇਂ ਵਿੱਚ ਸਮਝਿਆ ਤਾਂ ਕਿ ਮੈਂ ਪੜ੍ਹਨ ਦੇ ਸਮੇਂ ਵਿੱਚ ਕਿਤੇ ਵੀ ਨਾ ਰੁਕਾਂ। ਅਸੀਂ ਇਸ ਯੁੱਗ ਦੇ ਅੰਤ ਵਿੱਚ ਰਹਿ ਰਹੇ ਹਾਂ ਅਤੇ ਧੋਖਾ ਹਰ ਜਗ੍ਹਾ ਹੈ। ਜਿਸ ਤਰ੍ਹਾਂ ਕਿ ਯੀਸ਼ੂ ਨੇ ਕਿਹਾ ਸੀ, ਅਸੀਂ ਇੱਕ ਅਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਦੋਂ ਝੂਠੇ ਭਵਿੱਖਵਕਤਾ ਵਧੇਰੇ ਮਾਤਰਾ ਵਿੱਚ ਹਨ। ਇੱਕ ਅਜਿਹਾ ਸਮਾਂ ਜਦੋਂ ਲੋਕ ਦਾਅਵਾ ਕਰ ਰਹੇ ਹਨ ਕਿ ਉਹ ਆਪਣੀ ਇੱਛਾ ਤੋਂ ਸਵਰਗ ਦੇ ਅੰਦਰ ਅਤੇ ਬਾਹਰ ਜਾ ਸਕਦੇ ਹਨ ਅਤੇ ਤੁਹਾਨੂੰ ਅਜਿਹਾ ਕਰਨਾ ਵੀ ਸਿਖਾ ਸਕਦੇ ਹਨ। ਸਾਡੇ ਕੋਲ ਕਲੀਸਿਆਵਾਂ ਹਨ ਜੋ ਮਸੀਹੀ ਹੋਣ ਦਾ ਦਾਅਵਾ ਕਰ ਰਹੀਆਂ ਹਨ, ਲੇਕਿਨ ਉਹਨਾਂ ਸਿਧਾਂਤਾਂ ਨੂੰ ਸਿਖਾਉਂਦੀਆਂ ਹਨ ਜੋ ਯੀਸ਼ੂ ਨੇ ਕਿਹਾ ਹੈ ਅਤੇ ਕੀਤਾ ਹੈ, ਉਸ ਤੋਂ ਪੂਰੀ ਤਰ੍ਹਾਂ ਉਲਟ। ਤੁਸੀਂ ਕਿਸ ਤਰ੍ਹਾਂ ਜਾਣ ਸਕਦੇ ਹੋ ਕਿ ਕੌਣ ਸਹੀ ਹੈ ਅਤੇ ਕੌਣ ਗਲਤ? ਕੇਵਲ ਬਾਈਬਲ ਸਾਨੂੰ ਦੱਸਦੀ ਹੈ ਕਿ ਯੀਸ਼ੂ ਕੌਣ ਹੈ, ਅਸੀਂ ਇੱਥੇ ਕਿਉਂ ਹਾਂ ਅਤੇ ਅਸੀਂ ਕਿੱਥੇ ਜਾ ਰਹੇ ਹਾਂ। ਇਹ ਸਾਨੂੰ ਪਵਿੱਤਰ ਧਰਮੀ ਜੀਵਨ ਜੀਣ ਦਾ ਸਤਰ ਦਿਖਾਉਂਦੀ ਹੈ। ਸਾਨੂੰ ਦੱਸਦੀ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਕੰਮ ਕਰਦੇ ਹਨ। ਪਵਿੱਤਰ ਸ਼ਾਸਤਰ ਧੋਖੇ ਦੇ ਯੁੱਗ ਵਿੱਚ ਸੱਚ ਨੂੰ ਪ੍ਰਗਟ ਕਰਦਾ ਹੈ, ਜਿੱਥੇ ਹਰ ਕਿਸੇ ਦੇ ਕੋਲ ਇੱਕ ਅਲੱਗ ਵਿਚਾਰ ਹੁੰਦਾ ਹੈ ਕਿ ਯੀਸ਼ੂ ਕੌਣ ਹੈ ਅਤੇ ਉਹ ਪ੍ਰਿਥਵੀ ਉੱਤੇ ਕਿਉਂ ਆਇਆ ਸੀ। ਬਾਈਬਲ ਧੋਖੇ ਦੇ ਖਿਲਾਫ ਸਾਡੀ ਸੁਰੱਖਿਆ ਹੈ ਅਤੇ ਦੱਸਦੀ ਹੈ ਕਿ ਇਸ ਦੁਨੀਆ ਦੇ ਲਈ ਅੱਗੇ ਕੀ ਹੈ। ਇਸ ਬਾਰੇ ਵਿੱਚ ਸਾਡੀ ਮਾਰਗਦਰਸ਼ਕ ਹੈ। ਲੇਕਿਨ ਅਗਰ ਤੁਸੀਂ ਨਹੀਂ ਜਾਣਦੇ ਹੋ ਕਿ ਇਹ ਕੀ ਕਹਿੰਦੀ ਹੈ, ਤਾਂ ਇਹ ਤੁਹਾਡੀ ਮਦਦ ਨਹੀਂ ਕਰੇਗੀ। ਅਗਰ ਕਦੀ ਖੁਦ ਦੇ ਲਈ ਇਹ ਜਾਣਨ ਦਾ ਕੋਈ ਸਮੇਂ ਸੀ ਕਿ ਬਾਈਬਲ ਕੀ ਕਹਿੰਦੀ ਹੈ, ਤਾਂ ਇਹ ਹੁਣ ਹੈ। ਇਸ ਲਈ ਮੈਂ ਤੁਹਾਨੂੰ ਨਵੇਂ ਨੇਮ ਦਾ ਇੱਕ ਨਿਯਮਿਤ ਵਿਵਸਥਿਤ ਪਾਠਕ ਬਣਨ ਦਾ ਆਗਰਾ ਕਰਦੀ ਹਾਂ। ਬਾਈਬਲ ਨੂੰ ਅੱਜ ਤੋਂ ਹੀ ਪੜ੍ਹਨਾ ਸ਼ੁਰੂ ਕਰੋ। ਮੈਂ ਤੁਹਾਨੂੰ ਕਹਿੰਦੀ ਹਾਂ ਕਿ ਹੁਣ ਤੋਂ ਇੱਕ ਸਾਲ ਬਾਅਦ ਤੁਸੀਂ ਇੱਕ ਅਲੱਗ ਹੀ ਵਿਅਕਤੀ ਹੋਵੋਗੇ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।